ਤੁਹਾਡਾ ਪਿਓ ਆ ਨਾ ਅਸਲੀ ਯਾਰ ਤੁਹਾਡਾ ਉਹੀ ਹੈ, ਜਿਹੜਾ ਤੁਹਾਡਾ ਭਰਾ ਤੁਹਾਡਾ ਅਸਲੀ ਯਾਰ ਉਹੀ ਹੈ। ਬੇਸ਼ੱਕ ਤੁਹਾਡਾ ਭਰਾ ਤੁਹਾਡੇ ਨਾਲ ਨਾ ਬੋਲਦਾ ਹੋਊਗਾ, ਪਰ ਜਿੱਦੇ ਤੁਹਾਡੇ ਗੁਲਾਮੇ ਨੂੰ ਕੋਈ ਬਗਾਨਾ ਹੱਥ ਪਾਊਗਾ, ਉਹਦੇ ਤੁਹਾਡੇ ਭਰਾ ਤੋਂ ਗੱਲ ਜਰੀ ਨਹੀਂ ਜਾਊਗੀ। ਉਹਦੇ ਉਹ ਕਹੂਗਾ ਯਾਰ ਅਸੀਂ ਭਾਵੇਂ ਲੜੀਏ ਮਰੀਏ, ਪਰ ਤੂੰ ਕੌਣ ਹੁੰਦਾ ਮੇਰੇ ਭਰਾ ਦੇ ਗੁਲਾਮੇ 'ਚ ਹੱਥ ਪਾਉਣ ਵਾਲਾ। ਜਿਹੜੇ ਬਗਾਨੇ ਆ ਯਾਰ ਮਿੱਤਰ, ਚੱਲ ਸਾਰੇ ਨਹੀਂ ਇੱਕੋ ਜਿਹੇ, ਦੋ ਚਾਰ ਚੰਗੇ ਵੀ ਹੋਣਗੇ ਕਿਸੇ ਦੇ।
ਹੂੰ।
ਇਹ ਜਦੋਂ ਪੈਗ ਪੁੱਗ ਲਾਉਣਾ ਹੋਵੇ ਉਦੋਂ ਫੋਕੀਆਂ ਥਾਪੀਆਂ, ਉਹ ਪਰਵਾਹ ਨਾ ਕਰੀ ਤੇਰੇ ਨਾਲ ਆ, ਕੋਈ ਗੱਲ ਨਹੀਂ ਜੱਟਾ ਚੱਕ ਦੇ ਫੱਟੇ, ਕੋਈ ਨਾਲ ਨੂੰ ਕੋਈ ਨਹੀਂ ਹੁੰਦਾ ਬਈ। ਇੱਕ ਗੱਲ ਦਾ ਤਜਰਬਾ ਆ ਗਿਆ ਵੀ ਲੱਤਾਂ ਤੁਹਾਡੇ ਆਪਣੇ ਹੀ ਖਿੱਚਣਗੇ, ਬਗਾਨਾ ਕਦੇ ਲੱਤਾਂ ਨਹੀਂ ਖਿੱਚਦਾ ਬਈ, ਬਗਾਨਾ ਕਦੇ ਜੈਲਸੀ ਨਹੀਂ ਕਰਦਾ।
ਹਾਂ। ਹੂੰ।
ਆਪਣੇ 'ਚ ਕੌਣ ਹੁੰਦੇ ਆ? ਆਪਣੇ ਯਾਰ ਹੁੰਦੇ ਆ, ਆਪਣੇ ਰਿਸ਼ਤੇਦਾਰ ਹੁੰਦੇ। ਮੈਂ ਇੱਕ ਗੱਲ ਸਿੱਖ ਲਈ ਵੀ ਯਾਰ ਆਪਦੇ ਪਿਓ ਨੂੰ ਪਿਆਰ ਕਰੋ, ਆਪਦੇ ਭਰਾ ਨੂੰ ਪਿਆਰ ਕਰੋ, ਆਪਦੇ ਘਰਦਿਆਂ ਨੂੰ ਪਿਆਰ ਕਰੋ।
ਹੂੰ।
ਤੁਹਾਡਾ ਪਿਓ ਜੇ ਤੁਹਾਡੇ ਤੇ ਕੋਈ ਮੁਸੀਬਤ ਬਣ ਗਈ, ਤੁਹਾਡੇ ਸੱਟ ਪੇਟ ਲੱਗ ਗਈ, ਤੁਹਾਨੂੰ ਹਸਪਤਾਲ ਲੈ ਕੇ ਚੱਕ ਚੱਕ ਕੇ ਲੈ ਗਏ ਜਾਂ ਪੁਲਿਸ ਵਾਲੇ ਫੜ ਕੇ ਥਾਣੇ ਲੈ ਗਏ, ਰਾਤ ਨੂੰ ਚਾਹੇ ਬਾਰਾਂ ਵਜੇ ਹੈ, ਚਾਹੇ ਇੱਕ ਵਜੇ, ਚਾਹੇ ਦੋ ਵਜੇ ਹੈ, ਤੁਹਾਡਾ ਪਿਓ ਤੁਹਾਡੇ ਪਿੱਛੇ ਜਾਊਗਾ ਹੀ ਜਾਊਗਾ।
ਬਿਲਕੁਲ। ਹੂੰ। ਬਿਲਕੁਲ।
ਘਰੇ ਤੁਹਾਡੇ ਪੈਸੇ ਪਏ ਹੈ ਚਾਹੇ ਨਹੀਂ ਪਏ, ਚਾਹੇ ਤੁਹਾਡੇ ਪਿਓ ਨੂੰ ਆਪਣਾ ਆਪ ਵੇਚਣਾ ਪੈ ਜੇ ਯਾਰ, ਉਹ ਪੈਸੇ ਲੈ ਕੇ ਆਊਗਾ।
ਹੂੰ।
ਤੁਹਾਡਾ ਪਿਓ ਮਰਦੇ ਦਮ ਤੱਕ ਤੁਹਾਡੇ ਪਿੱਛੇ ਜਾਊਗਾ, ਬੇਸ਼ੱਕ ਤੁਸੀਂ ਕਿੰਨੇ ਵੀ ਗਲਤ ਕਿਉਂ ਨਾ ਹੋਵੋ। ਪਿਓ ਤੇ ਭਰਾ ਬਹੁਤ ਵੱਡੀ ਚੀਜ਼ ਆ ਬਈ।